ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 11, 12, 13 ਅਤੇ 14 ਅਪ੍ਰੈਲ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਵਿਸਾਖੀ ਦੇ ਕੀ ਹਾਲਾਤ ਬਣਦੇ ਨੇ, ਪੰਜਾਬ ਦੇ ਵਿੱਚ ਗਰਮੀ ਕਿਸ ਤਰੀਕੇ ਦੀ ਪਵੇਗੀ ਇਸ ਵਾਰ 4 ਦਿਨਾਂ ਦੇ ਵਿਚਕਾਰ, ਤੇ ਕੀ ਮੀਂਹ ਦੀ ਸੰਭਾਵਨਾ ਹੈ ਜਾਂ ਨਹੀਂ, ਕਿਉਂਕਿ ਲਗਾਤਾਰ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਹੋਏ ਸਨ ਕਿ ਪੰਜਾਬ ਦੇ ਵਿੱਚ ਲੂ ਦਾ ਮਾਹੌਲ ਹੈ, ਹੀਟ ਵੇਵ ਦੇ ਅਲਰਟ ਨੇ ਤੇ ਨਾਲ ਦੀ ਨਾਲ ਗਰਜ ਚਮਕ ਦੀ ਵੀ ਅਲਰਟ ਦਿਖਾਈ ਦੇ ਰਹੇ ਸਨ ਪੰਜਾਬ ਦੇ ਉੱਤਰ ਅਤੇ ਪੂਰਬੀ ਇਲਾਕਿਆਂ ਦੇ ਵਿਚਕਾਰ। ਇਸ ਅਲਰਟ ਦੇ ਮੁਤਾਬਿਕ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਵਿੱਚ ਬੀਤੇ ਕੱਲ੍ਹ ਬਣਨਾ ਸ਼ੁਰੂ ਹੋਇਆ ਸੀ, ਪਰ ਹਵਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਜਿਹੜੀ ਚੱਲੀ ਹੈ, ਉਹ ਹਵਾ ਚੱਲੀ ਹੈ ਉੱਤਰ ਤੋਂ, ਸੋਰੀ, ਦੱਖਣ ਤੋਂ ਪੂਰਬ ਵਾਲੇ ਪਾਸਿਓਂ, ਤੇ ਦੱਖਣ ਪੂਰਬ ਹਵਾ ਚੱਲਣ ਦੇ ਕਾਰਨ ਜੋ ਪੱਛਮੀ ਸਿਸਟਮ ਬਣ ਰਹੇ ਸਨ ਉਹ ਪੰਜਾਬ ਦੇ ਉੱਤਰੀ ਪਾਸੇ ਜਾ ਚੁੱਕੇ ਨੇ। ਪਹਾੜੀ ਖੇਤਰਾਂ ਵਿੱਚ ਉਸ ਦਾ ਅਸਰ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਗੱਲ ਕਰਾਂਗੇ ਇਹਨਾਂ ਹਾਲਾਤਾਂ ਦੀ ਤਾਂ ਪੰਜਾਬ ਦੇ ਵਿੱਚ ਬੱਦਲਵਾਈ ਦੇ ਕੋਈ ਵੱਡੇ ਉਲਟਫੇਰ ਹੁੰਦੇ ਦਿਖਾਈ ਨਹੀਂ ਦੇ ਰਹੇ ਹੁਣ, ਪਰ ਹਾਂ 11 ਤਰੀਕ ਨੂੰ ਹਜੇ ਵੀ ਸਿਸਟਮ ਜਿਹੜੇ ਇਹ ਪੰਜਾਬ ਵਿੱਚ ਪਹੁੰਚ ਸਕਦੇ ਨੇ, ਕਿਉਂਕਿ ਪਹਾੜੀ ਖੇਤਰਾਂ ਵਿੱਚ ਸਿਸਟਮ ਹਜੇ ਵੀ ਬਰਕਰਾਰ ਹੈ ਤੇ ਇਹ ਸਿਸਟਮ ਪੰਜਾਬ ਵਿੱਚ ਕਿਸੇ ਵੀ ਸਮੇਂ 11 ਤਰੀਕ ਨੂੰ ਹਲਕੇ ਦਰਮਿਆਨੇ ਰੂਪ ਦੇ ਵਿੱਚ ਪੁੱਜ ਸਕਦੇ ਨੇ। ਅਗਰ ਗੱਲ ਕੀਤੀ ਜਾਵੇ ਤਾਂ 10 ਤਰੀਕ ਦਾ ਮੌਸਮ ਸਾਫ਼ ਹੋ ਚੁੱਕਿਆ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਜਿਸ ਤਰੀਕੇ ਦੀ ਉਮੀਦ ਸੀ ਉਸ ਤੋਂ ਉਲਟ ਮੌਸਮ ਸਾਫ਼ ਹੈ, ਕੜਾਕੇ ਦੀ ਧੁੱਪ ਪੈ ਰਹੀ ਹੈ ਤੇ ਜੋ ਸਿਸਟਮ ਸਨ ਉਹ ਹਵਾ ਦੇ ਨਾਲ ਅੱਗੇ ਜਾ ਚੁੱਕੇ ਨੇ। 11 ਤਰੀਕ ਨੂੰ ਸਾਨੂੰ ਹਜੇ ਵੀ ਗਰਜ ਚਮਕ ਉੱਤਰ ਪੂਰਬੀ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਉੱਤਰੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਇਹਨਾਂ ਇਲਾਕਿਆਂ ਦੇ ਵਿਚਕਾਰ ਹਜੇ ਵੀ ਅਸਰ ਕਿਤੇ ਨਾ ਕਿਤੇ 11 ਤਰੀਕ ਨੂੰ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ, ਪਰ ਕੋਈ ਵੱਡੀ ਉਮੀਦ ਨਹੀਂ ਕੀਤੀ ਜਾ ਰਹੀ ਜਿਸ ਦਿਨ ਅਸੀਂ ਕਹਿ ਸਕੀਏ ਕਿ ਬਹੁਤ ਕੋਈ ਵੱਡਾ ਅਸਰ ਹੋਵੇਗਾ। ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਪੱਛਮੀ ਸਿਸਟਮ ਇਹ ਲਗਾਤਾਰ ਪੰਜਾਬ ਦੇ ਉੱਪਰ ਆਉਂਦੇ ਦਿਖਾਈ ਦੇਣਗੇ। ਗੱਲ ਕਰਾਂਗੇ ਤਾਂ ਹਾਲਾਤ ਜਿਹੜੇ ਨੇ ਉਹ ਕੋਈ ਬਹੁਤ ਖਰਾਬ ਵੀ ਨਹੀਂ ਹਨ, ਬਹੁਤ ਕੋਈ ਜ਼ਿਆਦਾ ਵਧੀਆ ਵੀ ਨਹੀਂ ਹਨ। ਗਰਮੀ ਲਗਾਤਾਰ ਹੋਰ ਵੱਧਦੀ ਹੋਈ ਦਿਖਾਈ ਦੇਵੇਗੀ, ਪਰ 11 ਤਰੀਕ ਤੋਂ ਬਾਅਦ 12 ਤਰੀਕ ਨੂੰ ਗੱਲ ਕੀਤੀ ਜਾਵੇ ਤਾਂ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ। ਪੱਛਮੀ ਹਵਾ ਆਉਣ ਦੇ ਨਾਲ ਇੱਕ ਉਮੀਦ ਜਾਗ ਰਹੀ ਹੈ ਕਿ ਪੰਜਾਬ ਦਾ ਤਾਪਮਾਨ ਇੱਕ ਅੱਧਾ ਡਿਗਰੀ ਥੋੜ੍ਹਾ ਜਿਹਾ ਘਟਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਜਿਹੜੀ ਪੱਛਮੀ ਹਵਾ ਹੁੰਦੀ ਹੈ ਸਾਫ਼ ਹੁੰਦੀ ਹੈ, ਠੰਡੀ ਹੁੰਦੀ ਹੈ ਅਤੇ ਖੁਸ਼ਕ ਹੁੰਦੀ ਹੈ। ਪਰ ਜਿਹੜੀ ਪੂਰਬੀ ਹਵਾਵਾਂ ਹੁੰਦੀਆਂ ਨੇ ਇਹ ਥੋੜ੍ਹੀ ਜਿਹਾ ਗਰਮੈਸ਼ ਵਾਲੀਆਂ ਅਤੇ ਨਮੀ ਵਾਲੀ ਹੁੰਦੀਆਂ ਨੇ ਅਤੇ ਥੋੜ੍ਹਾ ਜਿਹਾ ਗੰਧਲਾ ਮੌਸਮ ਇਸ ਦੇ ਨਾਲ ਪੰਜਾਬ ਵਿੱਚ ਦੇਖਣ ਨੂੰ ਮਿਲਦਾ ਹੈ। ਪੂਰਬੀ ਹਵਾਵਾਂ ਦੇ ਨਾਲ ਗਰਜ ਚਮਕ ਦੇ ਹਾਲਾਤ ਬਣਦੇ ਨੇ, ਜੋ ਕਿ ਸਾਨੂੰ ਹੁਣ 11 ਤਰੀਕ ਸ਼ਾਮ ਤੱਕ ਦੇਖਣ ਨੂੰ ਮਿਲ ਸਕਦੇ ਨੇ, ਪਰ ਉਸ ਤੋਂ ਬਾਅਦ ਪੱਛਮੀ ਹਵਾਵਾਂ ਦੀ ਵਾਪਸੀ ਹੋਵੇਗੀ ਅਤੇ ਜਿਸ ਦੇ ਨਾਲ 1 ਤੋਂ 2 ਡਿਗਰੀ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਜੋ ਤਾਪਮਾਨ 39 ਡਿਗਰੀ ਤੱਕ ਸਨ ਉਹ 36 ਤੋਂ 37 ਡਿਗਰੀ ਤੱਕ ਆਉਂਦੇ ਹੋਏ ਦਿਖਾਈ ਦੇ ਸਕਦੇ ਨੇ।
ਅਗਰ ਬਾਕੀ ਗੱਲਾਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਬਹੁਤ ਵੱਡੀ ਹਲਚਲ ਫਿਲਹਾਲ ਮੀਂਹ ਦੀ ਹੁਣ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਮੌਸਮ ਜ਼ਿਆਦਾਤਰ ਖੁਸ਼ਕ ਅਤੇ ਸਾਫ਼ ਹੀ ਬਣਿਆ ਰਹੇਗਾ। ਪੱਛਮੀ ਹਵਾ ਚੱਲਣ ਦੇ ਕਾਰਨ ਕਿਸਾਨਾਂ ਨੂੰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਚਿੰਤਾ ਘਟਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਫਸਲ ਪੱਕ ਕੇ ਤਿਆਰ ਹੈ ਅਤੇ ਅਜਿਹੇ ਦੇ ਵਿਚਕਾਰ ਜੋ ਗਰਜ ਚਮਕ ਦੇ ਹਾਲਾਤ ਬਣਦੇ ਨੇ, ਅਗਰ ਕੋਈ ਨੁਕਸਾਨ ਹੁੰਦਾ ਹੈ ਤਾਂ ਕਿਸਾਨਾਂ ਦਾ ਨੁਕਸਾਨ ਕਾਫੀ ਜ਼ਿਆਦਾ ਹੋ ਸਕਦਾ ਸੀ। ਪਰ ਫਿਲਹਾਲ ਜਿਹੜਾ ਸਿਸਟਮ ਹੈ ਉਹ ਠੀਕ ਬਣ ਰਿਹਾ। ਉਮੀਦ ਇਹੀ ਲੱਗ ਰਹੀ ਹੈ ਕਿ ਇਹ ਸਿਸਟਮ ਜਿਹੜੇ ਨੇ ਹੁਣ ਪੰਜਾਬ ਤੋਂ ਪਰੇ ਜਾ ਚੁੱਕੇ ਨੇ। ਮੀਂਹ ਦੀ ਸੰਭਾਵਨਾਵਾਂ ਹੁਣ 14 ਤਰੀਕ ਤੱਕ ਨਾ ਮਾਤਰ ਦੇ ਬਰਾਬਰ ਹੈ। 12, 13 ਅਤੇ 14 ਤਰੀਕ ਨੂੰ ਪੱਛਮ ਦੀ ਹਵਾ ਲਗਾਤਾਰ ਚੱਲੇਗੀ, ਤਾਪਮਾਨ ਥੋੜ੍ਹੇ ਜਿਹੇ ਕੰਟਰੋਲ ਵਿੱਚ ਰਹਿਣਗੇ, ਪਰ ਅਜਿਹਾ ਨਹੀਂ ਹੈ ਗਰਮੀ ਘਟਦੀ ਹੋਈ ਦਿਖਾਈ ਦੇਵੇਗੀ। ਗਰਮੀ ਧੁੱਪ ਕੜਾਕੇ ਦੀ ਪੈਣ ਦੀ ਹੀ ਉਮੀਦ ਲਗਾਤਾਰ ਬਣੀ ਹੋਈ ਹੈ। ਬਾਕੀ ਨਵੀਆਂ ਅਪਡੇਟਸ ਜੋ ਵੀ ਹੋਣਗੀਆਂ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਲਗਾਤਾਰ ਮਿਲਦੀ ਰਹੇ, ਤੁਸੀਂ ਜਾਣਕਾਰੀ ਤੋਂ ਵਾਂਝੇ ਨਾ ਰਹਿ ਸਕੋ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਦੇ ਵਿੱਚ। ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।